ਸਭ ਤੋਂ ਪਹਿਲੀ ਗੱਲ ਤਾਂ ਬੱਚੇ ਦੀ ਐਡਮਿਸ਼ਨ ਲਈ ਫ੍ਰੀ ਆਫ ਕਾਸਟ ਕੋਈ ਐਡਮਿਸ਼ਨ ਨਹੀਂ ਹੁੰਦੀ। ਜਦ ਕਿ ਅਸੀਂ ਜਦੋਂ ਬਾਕੀ ਕਿਤੇ ਜਾਂਦੇ ਹਾਂ, ਉੱਥੇ ਕੀ ਹੁੰਦਾ, ਐਡਮਿਸ਼ਨ ਫੀਸ ਸਾਨੂੰ ਦੇਣੀ ਪੈਂਦੀ ਹੈ। ਇੱਥੇ ਕੋਈ ਐਡਮਿਸ਼ਨ ਫੀਸ ਨਹੀਂ ਸਾਡੀ ਲੱਗਦੀ। ਵੀ ਜਾ ਕੇ ਤੁਸੀਂ ਖਾਣੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਸਾਡਾ ਫਰਜ਼ ਵੀ ਬਣਦਾ ਇਹ ਕਿ ਸਾਡੇ ਪਿੰਡ ਦੇ ਪਿੰਡ ਦੇ ਬੱਚੇ ਵਧੀਆ ਡਾਈਟ ਲੈ ਰਹੇ। ਹੁਣ ਡਾਈਟ ਦੇ ਨਾਲ ਨਾਲ ਦੋ ਵਾਰੀ ਡਾਕਟਰਾਂ ਦੀ ਟੀਮ ਆਉਂਦੀ ਹੈ ਸਾਡੇ ਕੋਲੇ। ਜੇ ਕਿਸੇ ਬੱਚੇ ਨੂੰ ਕੋਈ ਵੱਡੀ ਬਿਮਾਰੀ ਆ, ਕੋਈ ਦਿਲ ਦੀ ਬਿਮਾਰੀ ਆ, ਤਾਂ ਫਿਰ ਉਹਦਾ ਇਲਾਜ ਪੀਜੀਆਈ, ਸਰਵ ਸਿੱਖਿਆ ਅਭਿਆਨ ਦੇ ਤਹਿਤ ਹੋਰ ਕਈ ਸੰਸਥਾਵਾਂ ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾਂਦਾ। ਕੰਮ ਕਰਨ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਗਿਆਨ, ਜਿਵੇਂ ਪਹਿਲਾਂ ਗੱਲ ਕੀਤੀ ਸੀ, ਹੋਣਾ ਬਹੁਤ ਜ਼ਰੂਰੀ ਆ। ਗਿਆਨ ਤੋਂ ਬਿਨਾਂ ਮਨੁੱਖ ਇਸ ਤਰ੍ਹਾਂ ਹੈ ਜਿਵੇਂ ਇੱਕ ਪਸ਼ੂ ਹੋਵੇ, ਜਿਹਨੂੰ ਕੋਈ ਵੀ ਟੀਚਰ ਨਾ ਮਿਲੇ। ਜਿਵੇਂ ਆਪਾਂ ਪਹਿਲੀ ਟੀਚਰ ਮਾਂ ਨੂੰ ਮੰਨਦੇ ਹਾਂ, ਫਿਰ ਪਿਤਾ ਨੂੰ ਮੰਨਦੇ ਹਾਂ। ਜੇ ਕਿਸੇ ਨੂੰ ਕੋਈ ਵੀ ਟੀਚਰ ਨਾ ਮਿਲੇ, ਮਾਂ ਵੀ ਨਾ ਹੋਵੇ, ਟੀਚਰ ਵੀ ਨਾ ਮਿਲੇ, ਕੋਈ ਸਿਖਾਉਣੇ ਵਾਲਾ ਹੀ ਨਾ ਹੋਵੇ, ਤਾਂ ਬੰਦਾ ਇੱਕ ਪਾਣੀ ਦਾ ਗਲਾਸ ਵੀ ਨਹੀਂ ਚੱਕ ਕੇ ਪੀ ਸਕਦਾ, ਉਹਨੂੰ ਇਹ ਵੀ ਨਹੀਂ ਪਤਾ ਲੱਗਣਾ। ਸੋ ਐਜੂਕੇਸ਼ਨ ਦੇ ਨਾਲ ਸਾਡੀ ਲਾਈਫ ਹੈ। ਹੁਣ ਐਜੂਕੇਸ਼ਨ ਕਿੱਥੋਂ ਸ਼ੁਰੂ ਹੁੰਦੀ ਹੈ? ਘਰ ਤੋਂ ਸ਼ੁਰੂ ਹੁੰਦੀ ਹੈ ਔਰ ਫਿਰ ਸਕੂਲ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ, ਲਗਭਗ ਹਰੇਕ ਪਿੰਡ ਦੇ ਵਿੱਚ ਜਿੱਥੇ ਬੱਚੇ ਹੈਗੇ ਉੱਥੇ ਸਰਕਾਰੀ ਸਕੂਲ ਖੁੱਲ੍ਹੇ ਹੋਏ ਆ। ਔਰ ਸਰਕਾਰੀ ਸਕੂਲ ਦੇ ਵਿੱਚ ਪਿਛਲੇ ਸਾਲਾਂ ਦੀ ਲੋਕਾਂ ਦੀ ਧਾਰਨਾ, ਕੁਛ ਨਹੀਂ ਜੀ ਸਕੂਲਾਂ ਦੇ ਵਿੱਚ ਤਾਂ, ਇਹ ਤਾਂ ਹੁਣ ਖੰਡਰ ਹੋ ਗਏ ਜੀ, ਇਹਨਾਂ 'ਚ ਤਾਂ ਕੁਛ ਨਹੀਂ। ਹੁਣ ਉਹਨਾਂ ਕੁਛ ਨਹੀਂ ਵਾਲੇ ਸਕੂਲਾਂ ਦੇ ਵਿੱਚ ਕੀ ਹੁੰਦਾ? ਸਭ ਤੋਂ ਪਹਿਲੀ ਗੱਲ ਤਾਂ ਬੱਚੇ ਦੀ ਐਡਮਿਸ਼ਨ ਲਈ ਫ੍ਰੀ ਆਫ ਕਾਸਟ ਕੋਈ ਐਡਮਿਸ਼ਨ ਨਹੀਂ ਹੁੰਦੀ। ਜਦ ਕਿ ਅਸੀਂ ਜਦੋਂ ਬਾਕੀ ਕਿਤੇ ਜਾਂਦੇ ਹਾਂ, ਉੱਥੇ ਕੀ ਹੁੰਦਾ, ਐਡਮਿਸ਼ਨ ਫੀਸ ਸਾਨੂੰ ਦੇਣੀ ਪੈਂਦੀ ਹੈ। ਇੱਥੇ ਕੋਈ ਐਡਮਿਸ਼ਨ ਫੀਸ ਨਹੀਂ ਸਾਡੀ ਲੱਗਦੀ। ਔਰ ਹੋਰ ਗੱਲ, ਜਿਵੇਂ ਬੱਚੇ ਦੇ ਡਾਕੂਮੈਂਟ, ਡੇਟ ਆਫ ਬਰਥ ਹੋਣੀ ਜ਼ਰੂਰੀ ਆ, ਆਧਾਰ ਕਾਰਡ ਹੋਣਾ ਜ਼ਰੂਰੀ ਆ, ਪਰ ਜੇ ਕੋਈ ਬੱਚਾ ਇਸ ਤਰ੍ਹਾਂ ਦਾ ਵੀ ਆ ਜਿਹਦੇ ਕੋਲ ਇਹ ਦੋਨੇ ਚੀਜ਼ਾਂ ਵੀ ਨਹੀਂ, ਤਾਂ ਵੀ ਕੋਈ ਸਾਨੂੰ ਮਨਾ ਨਹੀਂ ਕਰੂਗਾ। ਫ੍ਰੀ ਆਫ ਕੋਸਟ ਬੱਚੇ ਦਾ ਦਾਖਲਾ ਅਸੀਂ ਕਰਵਾ ਸਕਦੇ ਹਾਂ। ਏਜ ਗਰੁੱਪ ਤਿੰਨ ਸਾਲ ਤੋਂ ਸ਼ੁਰੂ ਹੋ ਕੇ, ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਏਜ ਗਰੁੱਪ ਬਣ ਗਏ, ਤਿੰਨ ਸਾਲ ਦਾ ਬੱਚਾ ਆ ਸਕਦਾ ਨਰਸਰੀ ਕਲਾਸ ਦੇ ਵਿੱਚ, ਫਿਰ ਚਾਰ ਦਾ ਐਲ ਕੇ ਜੀ 'ਚ, ਪੰਜ ਦਾ ਯੂ ਕੇ ਜੀ 'ਚ, ਫਸਟ ਕਲਾਸ ਦੇ ਵਿੱਚ ਪੰਜ ਛੇ ਸਾਲ ਦਾ ਬੱਚਾ ਹੁਣ ਆਊਗਾ ਨਵੀਂ ਪਾਲਿਸੀ ਦੇ ਮੁਤਾਬਕ। ਔਰ ਜਦੋਂ ਬੱਚਾ ਰਜਿਸਟਰਡ ਹੋ ਜਾਂਦਾ ਸਾਡੇ ਕੋਲੇ, ਔਨਲਾਈਨ ਐਡਮਿਸ਼ਨ ਹੋ ਜਾਂਦੀ ਹੈ ਉਹਦੀ, ਨਾਲ ਦੀ ਨਾਲ ਉਹਦੀਆਂ ਬੁੱਕਸ, ਨਾਲ ਦੀ ਨਾਲ ਉਹਦੀ ਵਰਦੀ, ਉਹ ਸਾਰਾ ਕੁਛ। ਖਾਣੇ ਦਾ ਆਪਾਂ ਨੂੰ ਪਤਾ ਹੀ ਆ, ਮਿਡ ਡੇ ਮੀਲ ਪੂਰੇ ਛੇ ਦਿਨ ਦਾ ਮੀਨੂ ਆ। ਜਿਵੇਂ ਸਰਪੰਚ ਸਾਹਿਬ ਇੱਥੇ ਬੈਠੇ ਆ, ਜਿਹੜਾ ਸਟੇਟ ਵੱਲੋਂ ਮੀਨੂ ਆਉਂਦਾ ਉਹ ਤੁਸੀਂ ਜਾ ਕੇ ਦੇਖ ਸਕਦੇ ਆ ਕਿਸੇ ਵੀ ਸਕੂਲ ਦੇ ਵਿੱਚ ਵੀ ਉਹਦੇ ਮੁਤਾਬਕ ਖਾਣਾ ਬਣਦਾ, ਬਿਲਕੁਲ ਉਸੇ ਮੁਤਾਬਕ ਬਣਦਾ। ਅੱਜ ਤੁਸੀਂ ਦੇਖ ਸਕਦੇ ਆ ਸਾਰੇ ਸਕੂਲਾਂ ਦੇ ਵਿੱਚ ਕਾਲੇ ਚਨੇ ਜਿਵੇਂ ਬੁੱਧਵਾਰ ਨੂੰ ਬਣਦੇ ਆ, ਨਾਲ ਰੋਟੀ ਬਣਦੀ ਆ।
ਕਦੇ ਵੀ ਜਾ ਕੇ ਤੁਸੀਂ ਖਾਣੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਸਾਡਾ ਫਰਜ਼ ਵੀ ਬਣਦਾ ਇਹ ਵੀ ਸਾਡੇ ਪਿੰਡ ਦੇ ਪਿੰਡ ਦੇ ਬੱਚੇ ਵਧੀਆ ਡਾਈਟ ਲੈ ਰਹੇ ਨੇ। ਹੁਣ ਡਾਈਟ ਦੇ ਨਾਲ ਨਾਲ ਦੋ ਵਾਰੀ ਡਾਕਟਰਾਂ ਦੀ ਟੀਮ ਆਉਂਦੀ ਹੈ ਸਾਡੇ ਕੋਲੇ, ਜਿਹੜੀ ਉਹਨਾਂ ਦਾ ਡਾਕਟਰੀ ਚੈੱਕਅਪ ਕਰਦੀ ਆ। ਜਿਵੇਂ ਆਪਾਂ ਦੇਖਦੇ ਹਾਂ ਬੱਚਿਆਂ ਨੂੰ ਆਈਸਾਈਟ ਵੀਕ ਦੀ ਪ੍ਰੋਬਲਮ ਹੁੰਦੀ ਆ, ਡੈਂਟਲ ਪ੍ਰੋਬਲਮ ਹੁੰਦੀ ਆ, ਕੋਈ ਹੋਰ ਫਿਜ਼ੀਕਲ ਹੈਲਥ ਦੀ ਪ੍ਰੋਬਲਮ ਹੁੰਦੀ ਹੈ, ਦੋ ਵਾਰੀ ਉਹਨਾਂ ਦਾ ਡਾਕਟਰੀ ਚੈੱਕਅਪ ਹੁੰਦਾ। ਔਰ ਜੇ ਕਿਸੇ ਬੱਚੇ ਨੂੰ ਟਰੀਟਮੈਂਟ ਦੀ ਲੋੜ ਆ, ਜਿਵੇਂ ਐਨਕ ਲੱਗਣੀ ਆ, ਕੋਈ ਦੰਦਾਂ ਦਾ ਟਰੀਟਮੈਂਟ ਹੋਣਾ, ਖੇੜੇ ਉਹਨਾਂ ਨੂੰ ਰੈਫਰ ਕੀਤਾ ਜਾਂਦਾ, ਫਤਿਹਗੜ੍ਹ ਸਾਹਿਬ ਰੈਫਰ ਕੀਤਾ ਜਾਂਦਾ। ਜੇ ਕਿਸੇ ਬੱਚੇ ਨੂੰ ਕੋਈ ਵੱਡੀ ਬਿਮਾਰੀ ਆ, ਕੋਈ ਦਿਲ ਦੀ ਬਿਮਾਰੀ ਆ, ਤਾਂ ਫਿਰ ਉਹਦਾ ਇਲਾਜ ਪੀਜੀਆਈ, ਸਰਵ ਸਿੱਖਿਆ ਅਭਿਆਨ ਦੇ ਤਹਿਤ ਹੋਰ ਕਈ ਸੰਸਥਾਵਾਂ ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾਂਦਾ। ਠੀਕ ਹੈ ਜੀ। ਔਰ ਬੱਚਾ ਇਹਦੇ ਨਾਲ ਜਿਵੇਂ ਮੀਡੀਅਮ ਦੀ ਗੱਲ ਕਰਦੇ ਹਾਂ ਆਪਾਂ, ਹੁਣ ਦੋਨੋਂ ਮੀਡੀਅਮ ਸਾਡੇ ਕੋਲ ਹੈਗੇ ਆ। ਇੰਗਲਿਸ਼ ਮੀਡੀਅਮ 'ਚ ਪੜ੍ਹਨਾ ਚਾਹੁੰਦੇ ਆ, ਪੰਜਾਬੀ ਮੀਡੀਅਮ 'ਚ ਪੜ੍ਹਨਾ ਚਾਹੁੰਦੇ ਆ, ਦੋਨੇ ਮੀਡੀਅਮ ਦੇ ਵਿੱਚ ਅਸੀਂ ਪੜ੍ਹ ਸਕਦੇ ਹਾਂ।